ਓ ਕ੍ਰਿਸ਼ਨ ਭਗਵਾਨ ਕੀ ਜੈ। ਅੱਜ ਪ੍ਰਾਚੀਨ ਸ਼ਿਵ ਮੰਦਰ ਪਟਿਆਲਾ ਰੋਡ ਪਾਤੜਾਂ ਵਿਖੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਜੋ ਕਿ ਲਗਾਤਾਰ ਇਕਤਾਲੀ ਸਾਲ ਤੋਂ ਅਸੀਂ ਮਨਾਉਂਦੇ ਆ ਰਹੇ ਹਾਂ, ਅੱਜ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਭਗਵਾਨ ਕ੍ਰਿਸ਼ਨ ਜੀ ਦੀਆਂ, ਭੋਲੇਨਾਥ ਦੀਆਂ ਵੱਖ-ਵੱਖ ਰੂਪ ਦੇ ਵਿੱਚ ਸੁੰਦਰ ਸੁੰਦਰ ਝਾਕੀਆਂ, ਜੋ ਕਿ ਬੜੀ ਮਿਹਨਤ ਦੇ ਨਾਲ ਬਣਾਈਆਂ ਗਈਆਂ ਨੇ। ਕਲਕੱਤੇ ਦੇ ਕਾਰੀਗਰਾਂ ਦੁਆਰਾ ਮਿੱਟੀ ਦੀਆਂ ਭਗਵਾਨ ਕ੍ਰਿਸ਼ਨ ਦੀਆਂ ਸਰੂਪ ਦੀਆਂ ਵੱਖ-ਵੱਖ ਝਾਕੀਆਂ, ਜੋ ਕਿ ਤੁਸੀਂ ਬਾਹਰ ਦੇਖ ਰਹੇ ਹੋ, ਲੱਗੀਆਂ ਹੋਈਆਂ ਨੇ, ਅੱਜ ਸ਼ਿਵ ਮੰਦਰ ਵਿੱਚ ਬਣਾਈਆਂ ਨੇ, ਜਿਸ ਦਾ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਭਗਤਾਂ ਦਾ ਜੋ ਕਿ ਬਹੁਤ ਵੱਡਾ ਇੱਕ ਸਾਰੀ ਪਾਤੜਾਂ ਦੇ ਲੋਕ, ਚਾਹੇ ਮੇਰੀਆਂ ਮਾਤਾਵਾਂ ਨੇ, ਚਾਹੇ ਭੈਣਾਂ ਨੇ, ਵੀਰ ਨੇ, ਬਜ਼ੁਰਗ ਨੇ, ਬੱਚੇ ਨੇ, ਸਾਰੇ ਸ਼ਿਵ ਮੰਦਰ ਵਿੱਚ ਪਹੁੰਚ ਕੇ ਭਗਵਾਨ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਅੱਜ ਦਾ ਦਿਨ ਬੜਾ ਭਾਗਾਂ ਵਾਲਾ ਦਿਨ ਹੈ, ਬੜਾ ਕਰਮਾਂ ਵਾਲਾ ਦਿਨ ਹੈ। ਅੱਜ ਦੇ ਦਿਨ ਭਗਵਾਨ ਕ੍ਰਿਸ਼ਨ ਜੀ ਨੇ ਇਸ ਦੁਨੀਆ ਦੇ ਵਿੱਚ ਅਵਤਾਰ ਲਿਆ ਸੀ। ਜਿਵੇਂ ਆਪਾਂ ਸੁਣਦੇ ਹਾਂ ਕਿ ਜੇਲ੍ਹ ਦੇ ਵਿੱਚ ਅਵਤਾਰ ਹੋਇਆ ਸੀ, ਸਾਰੇ ਜੇਲ੍ਹ ਦੇ ਜਿੰਦੇ ਟੁੱਟ ਗਏ ਸੀ, ਸੱਤ ਸਮੁੰਦਰ ਜੋ ਕਿ ਸਮੁੰਦਰ ਦੇ ਵਿੱਚ ਦੀ ਟੋਕਰੀ ਦੇ ਵਿੱਚ ਲੈ ਕੇ ਇਹਨਾਂ ਨੂੰ ਜੋ ਕਿ ਆਏ ਸੀ, ਇਸ ਦੁਨੀਆ ਦੇ ਵਿੱਚ ਇਹਨਾਂ ਨੇ ਪ੍ਰਵੇਸ਼ ਕੀਤਾ ਸੀ, ਜਿਨ੍ਹਾਂ ਨੇ ਦੁਨੀਆ ਦਾ ਅਵਤਾਰਾ ਕੀਤਾ ਹੈ। ਸੋ ਅੱਜ ਦੇ ਦਿਨ ਦੀਆਂ ਅਸੀਂ ਸਮੂਹ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ।
ਇਹ ਜੋ ਸ਼ਿਵ ਮੰਦਿਰ ਆ, ਇਹ ਸ਼ਿਵ ਦਵਾਲੇ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਦੋ ਸੌ ਸਾਲ ਪੁਰਾਣਾ ਸ਼ਿਵ ਮੰਦਿਰ ਆ। ਅੱਜ ਇਹ ਵਿਸ਼ਾਲ ਮੰਦਿਰ ਬਣਨ ਜਾ ਰਿਹਾ ਭੋਲੇਨਾਥ ਦੀ ਕਿਰਪਾ ਦੇ ਨਾਲ। ਇੱਥੇ ਜੋ ਵੀ ਜੋ ਕਿ ਮਨੋਕਾਮਨਾ ਆਪਣੀ ਲੈ ਕੇ ਆ ਗਿਆ, ਉਹ ਪੂਰੀ ਹੁੰਦੀ ਆ। ਇੱਥੇ ਕਦੇ ਕੋਈ ਖਾਲੀ ਨਹੀਂ ਜਾਂਦਾ। ਇਹ ਮੰਦਿਰ ਆ ਬਹੁਤ ਹੀ ਵਿਸ਼ਾਲ ਮੰਦਿਰ ਬਣਨ ਜਾ ਰਿਹਾ। ਅੱਜ ਅਸੀਂ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਸ਼ਰਧਾ ਨਾਲ, ਬੜੀ ਧੂਮਧਾਮ ਨਾਲ, ਸਾਡੇ ਪ੍ਰਧਾਨ ਭਗਵਤ ਲਾਲ ਜੀ ਨਿੱਕਾ, ਜੋ ਕਿ ਪੱਚੀ ਸਾਲਾਂ ਤੋਂ ਬਤੌਰ ਪ੍ਰਧਾਨਗੀ ਸੇਵਾਦਾਰ ਵਜੋਂ ਕੰਮ ਕਰਦੇ ਆ ਰਹੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜੋ ਕ੍ਰਿਸ਼ਨ ਜਨਮ ਅਸ਼ਟਮੀ ਆ ਮਨਾਉਣ ਜਾ ਰਹੇ ਆ।
ਅੱਜ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਜੋ ਦਿਹਾੜਾ, ਜਨਮ ਦਿਨ ਹੈ, ਉਹ ਅਸੀਂ ਪ੍ਰਾਚੀਨ ਸ਼ਿਵ ਮੰਦਰ ਕਮੇਟੀ ਪਾਤੜਾਂ ਵੱਲੋਂ, ਸਾਡੇ ਪ੍ਰਧਾਨ ਭਗਵਾਨ ਨਿੱਕਾ ਜੀ, ਜੋ ਬਹੁਤ ਲੰਬੇ ਸਮੇਂ ਤੋਂ ਇਸ ਦੀ ਸੇਵਾ ਕਰਦੇ ਆ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਦੋ ਤਿਉਹਾਰ ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ ਔਰ ਸ਼ਿਵਰਾਤਰੀ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ। ਅਸੀਂ ਅੱਜ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਔਰ ਇਸ ਚਾਰੇ ਖੁੰਝਾਂ ਦੇ ਸਾਡੇ ਸੰਤ ਬੈਠੇ ਨੇ, ਉਹਨਾਂ ਦੇ ਚਰਨਾਂ 'ਚ ਅਹ ਸ਼੍ਰੀ ਗਣੇਸ਼ ਕਰਨ ਸਾਡੇ ਅੱਜ ਬਹੁਤ ਚ- ਸਾਡੇ ਖਾਸ ਬੰਦ- ਜੋ ਇਸ ਸ਼ਹਿਰ ਦੇ ਹਸਤੀਆਂ ਨੇ, ਉਹ ਆਉਣ ਜਾ ਰਹੀਆਂ ਨੇ। ਅਸੀਂ ਆਪਣੇ ਵੱਲੋਂ।